ਤੁਸੀਂ ਦੇਖ ਰਹੇ ਹੋ Sarab Dharam News channel. ਅੱਜ ਸਾਡੀ ਟੀਮ ਪਹੁੰਚੀ pind Todarpur ਜ਼ਿਲ੍ਹਾ hoshiyarpur ਵਿਖੇ, ਜਿੱਥੇ ਕਿ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਧਾਰਮਿਕ ਸਮਾਗਮ ਸਮੂਹ ਨਗਰ ਨਿਵਾਸੀ, ਗ੍ਰਾਮ ਪੰਚਾਇਤ, ਐਨ ਆਰ I ਵੀਰਾਂ ਤੇ ਸੰਗਤਾਂ ਦੇ ਸਹਿਯੋਗ ਨਾਲ ਬਹੁਤ ਹੀ ਸ਼ਰਧਾ ਪੂਰਵਕ ਕਰਵਾਏ ਗਏ। ਇਸ ਬਾਰੇ ਪ੍ਰਬੰਧਕਾਂ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਭ ਤੋਂ ਪਹਿਲਾਂ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਇਸ ਉਪਰੰਤ ਆਏ ਹੋਏ ਰਾਗੀ ਢਾਡੀ ਜਥਿਆਂ ਨੇ ਕਥਾ ਕੀਰਤਨ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ। ਆਓ ਅਸੀਂ ਦੇਖਦੇ ਇਸ ਮੌਕੇ ਦੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
Singh. ਮਰਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ। ਮਰਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ। ਖਸਮ ਰਾਜਾ ਕਾ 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 ਗੁਰੂ ਗੋਬਿੰਦ ਸਿੰਘ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ। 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 ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ। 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 ਈਸ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ। ਈਸ
ਆਪਾਂ ਨੇ ਪ੍ਰਚਾਰ ਕਰਨਾ, ਪ੍ਰਚਾਰ ਆ, ਪ੍ਰਚਾਰ ਕਰਨਾ ਕਿ ਆਪਣੇ ਸਿੱਖ, ਆਪਾਂ ਸਿੱਖ ਸਜ- ਸਜੀਏ, ਬਣੀਏ, ਸਿਰ ਤੇ ਜੂੜਾ ਹੋਵੇ ਤਾਂ ਫਿਰ ਜਾ ਕੇ ਆਪਾਂ ਸਿੱਖ ਹਾਂ। ਆਹ ਪ੍ਰਚੋਦਨ ਹੈ ਆਪਣਾ, ਕਿਉਂਕਿ ਤਾਂ ਮੈਂ ਉਹਨਾਂ ਨਿਆਣਿਆਂ ਵੱਲ ਦੇਖ ਕੇ, ਉਹ ਬੱਚਿਆਂ ਨੂੰ ਦੇਖ ਕੇ ਖੁਸ਼ ਹੁੰਦਾ ਰੋਜ਼ ਹੀ ਕਿ ਇਹ ਇਹਨਾਂ ਤੇ ਕਿੰਨਾ ਗੁਰੂ ਖੁਸ਼ ਹੋਊਗਾ ਕਿ ਇਹਨੇ ਸਿੱਖੀ ਸਾਂਭ ਲਈ। ਉਹਨਾਂ ਦੇ ਘਰ ਦੇ ਤਾਂ ਸਿੱਖ ਹੈ ਹੀ ਨਹੀਂ, ਪਤਾ ਹੀ ਨਹੀਂ ਕਦੇ ਵੀ। ਇੰਨੇ ਹੀ ਕੇ ਕਿਰਪਾ ਤੇ ਸਜੇ ਹਮ ਹੈ, ਨਹੀਂ ਮੋਹ ਸੇ ਕਰੋੜ ਕਰੋੜ ਗਰੀਬ ਪਰੇ ਹੈ। ਕਹਿੰਦੇ ਮੈਂ ਤਾਂ ਇਹਨਾਂ ਦੀ ਕਿਰਪਾ ਨਾਲ ਸਜਿਆ, ਪਰ ਅੱਜ ਪੱਕੀ ਪੱਕ ਗੱਲ ਆ ਕਿ ਮਹਾਰਾਜ ਜਦੋਂ ਕਿਰਪਾ ਕਰਦਾ, ਉਹਨੂੰ ਪਤਾ ਨਹੀਂ ਕਿਹੜੇ ਵੇਲੇ ਕਿਹਨੂੰ ਸਿੱਖ ਬਣਾ ਦੇਣਾ। ਲੋਕੀ ਕਹਿ ਦਿੰਦੇ ਆ ਕਿ ਪੁੱਛਦੇ ਵੀ ਆ। ਮੈਂ ਤੁਹਾਨੂੰ ਕੱਲ ਗੱਲ ਮੇਰੀ ਹੋਈ ਸੀ ਕਿ ਵਿਦੇਸ਼ ਦੇ ਵਿੱਚ ਕੁੜੀ ਕਹਿੰਦੀ ਵੇ ਤੂੰ, ਕਹਿੰਦੀ ਵੇ ਤੂੰ ਜਾਤ ਤੇਰੀ ਤੇ ਕਟਾਇਓ ਆ, ਤੂੰ ਜਾਤ ਪੁੱਛਣ ਲੱਗੀ, ਉਹ ਮੂਹਰੇ ਤੈਨੂੰ ਪਤਾ ਅੰਮ੍ਰਿਤ ਆ। ਮੈਨੂੰ ਤਾਂ ਪਤਾ ਨਹੀਂ ਕਿਹੜੇ ਗੁਰੂ ਸਾਹਿਬ ਦੇ ਸਿੱਖ ਹੋਣਗੇ ਜਿਹੜੇ ਇੰਨੀ ਗੱਲ ਕਰਦੇ ਵੇ ਤੂੰ ਨੀਚ ਆ। ਮੈਂ ਨੀਚ ਆ? ਜੇ ਸਾਨੂੰ ਹੁਣ ਜਾਤ ਦੇ ਵਿੱਚ ਕਿਸੇ 'ਚ ਜਨਮ ਮਿਲਿਆ ਹੈ, ਹੁਣ ਤਾਂ ਅਸੀਂ ਸਿੱਖੀ ਗ੍ਰਹਿਣ ਕੀਤੀ ਹੋਆ, ਅੰਮ੍ਰਿਤਪਾਨ ਕੀਤਾ ਆ, ਜੇ ਹੁਣ ਵੀ ਅਸੀਂ ਨੀਚ ਆ ਤਾਂ ਫਿਰ ਹੋਰ ਉੱਚ ਕਿੱਦਾਂ ਹੋਵਾਂਗੇ? ਕਿਹੜੇ ਸਾ ਕਿਹੜਾ ਉਹ ਕੋਈ ਫਾਰਮੂਲਾ ਸਾਨੂੰ ਹੋਰ ਦੱਸ ਦੇਵੇ ਕੋਈ ਜਿਹਨੂੰ ਜ਼ਿਆਦਾ ਪਤਾ ਹੋਵੇ, ਕਿਉਂਕਿ ਜਾਤ ਸਿੱਖੀ ਨਹੀਂ ਹੈ।
ਹਾਲ ਮੁਰੀਦਾਂ ਦਾ ਕਹਿਣਾ।
ਸਿਪਾਹੀ ਗਰੀਬ ਨਿਵਾਜ ਤੇਰੇ ਸ਼ਾਹੀ ਗੋਬਿੰਦ ਗੋਬਿੰਦ ਗੁਰੂ ਗੋਬਿੰਦ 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 ਗੁਰੂ ਗੋਬਿੰਦ ਗੋਬਿੰਦ।
ਜ਼ਫਰਨਾਮਾ। ਕਮਾਲੇ ਕਰਾਮਤ ਕਾਇਮ ਕਰੀਮ ਰਜ਼ਾ ਬਖਸ਼ੋ ਰਾਜ਼ਕ ਰਵਾ ਕੁਨ ਰਹੀਮ ਅਮਾ ਬਖਸ਼ ਬਖਸ਼ਿੰਦ ਯੋ ਦਸਤਗੀਰ ਖਤਾ ਬਖਸ਼ ਰੋਜ਼ੀ ਦੇਹੋ ਦਿਲ ਪਜ਼ੀਰ ਸ਼ਹਿਨਸ਼ਾਹੇ ਖੂਬੀ ਦੇਹੋ ਰਹਿਨਮੂ ਕੇ ਬੇਗੁਨੋ ਬੇਚੂ ਚੂ ਚੂ।
ਸਾਡੀ ਸੁਣੋ ਕਹਾਣੀ ਨੈਣਾਂ 'ਚ ਨੀਰ ਭਰ ਕੇ, ਜਿਸ ਨੂੰ ਸੁਣਾਉਣ ਲੱਗਿਆ ਕੰਬਦੀ ਮੇਰੀ ਜ਼ੁਬਾਨ ਹੈ, ਕੰਬਦੀ ਮੇਰੀ ਜ਼ੁਬਾਨ ਹੈ। ਸਿੱਖੀ ਦੀ ਦਾਸਤਾਂ ਹੈ, ਸਿੱਖੀ ਦੀ ਦਾਸਤਾਂ ਹੈ।
ਜਦੋਂ ਔਰੰਗਜ਼ੇਬ ਨੇ ਉਹ ਜ਼ਫਰਨਾਮਾ ਪੜ੍ਹਿਆ, ਫਿਰ ਮੰਜੇ ਤੋਂ ਉੱਠ ਨਾ ਸਕਿਆ। ਜ਼ਫਰਨਾਮਾ ਤੇ ਪੜ੍ਹ ਲਿਆ ਔਰ ਚਿੱਠੀ ਦੇ ਥੱਲੇ ਲਿਖਿਆ ਸੀ, ਬੋਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰੰਗਜ਼ੇਬ ਉਹ ਨਹੀਂ ਸੀ ਕਹਿੰਦਾ ਕੋਈ ਸਿਆਣਾ ਮੌਲਵੀ ਕਾਜੀ।
ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, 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 ਮਿੱਤਰ ਪਿਆਰੇ। ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ। ਤੁਧ ਬਿਨ ਰੋਗ ਰਜਾਈਆਂ ਦਾ ਓਢਣ ਪੜੋ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਤੁਧ ਬਿਨ ਰੋਗ ਰਜਾਈਆਂ ਦਾ ਓਢਣ। ਨਾਗ ਨਿਵਾਸਾਂ ਤੇ ਰਹਿਣਾ, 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 ਨਾਗ ਨਿਵਾਸਾਂ ਤੇ ਰਹਿਣਾ। ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ, ਮਿੱਤਰ ਪਿਆਰੇ, ਮਿੱਤਰ ਪਿਆਰੇ। ਹਾਲ ਮੁਰੀਦਾਂ ਦਾ ਕਹਿਣਾ, ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ, ਮਿੱਤਰ ਪਿਆਰੇ, ਮਿੱਤਰ ਪਿਆਰੇ, ਨੂੰ ਕਿਵੇਂ ਪਿਆਰੇ ਹੋ। ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ। ਪਿਆਲਾ ਬਿੰਗ ਕਸਾਈਆਂ ਬਿੰਗ ਕਸਾਈਆਂ ਦਾ ਸਹਿਣਾ ਸਹਿਣਾ ਸਹਿਣਾ, ਬਿੰਗ ਕਸਾਈਆਂ ਦਾ ਸਹਿਣਾ ਸਹਿਣਾ। ਸੂਲ ਸੁਰਾਹੀ ਖੰਜਰ ਪਿਆਲਾ, ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ, ਬਿੰਗ ਕਸਾਈਆਂ ਦਾ ਸਹਿਣਾ, ਬਿੰਗ ਕਸਾਈਆਂ ਦਾ ਸਹਿਣਾ, ਬਿੰਗ ਕਸਾਈਆਂ ਦਾ ਸਹਿਣਾ। ਯਾਰੜੇ ਦਾ ਸਦਰ ਚੰਗਾ, ਯਾਰੜੇ ਦਾ ਸਦਰ ਚੰਗਾ, ਯਾਰੜੇ ਦਾ ਸਾਨੂੰ ਸਦਰ ਚੰਗਾ, ਯਾਰੜੇ ਦਾ ਸਾਨੂੰ ਸਦਰ ਚੰਗਾ। ਪੱਟ ਕਿਹੜਿਆਂ ਦਾ ਰਹਿਣਾ, ਪੱਟ ਕਿਹੜਿਆਂ ਦਾ ਰਹਿਣਾ, ਪੱਟ ਦਾ ਰਹਿਣਾ, ਪਟ ਕਿੜਿਆਂ ਦਾ ਰਹਿਣਾ। ਯਾਰੜੇ ਦਾ ਸਾਨੂੰ ਸੱਜਣ ਚੰਗਾ, ਯਾਰੜੇ ਦਾ ਸਾਨੂੰ ਸੱਜਣ ਚੰਗਾ। ਸੁਣ ਯਾਰ ਹਮਾਰੇ ਸੱਜਣ, ਸੁਣ ਯਾਰ ਹਮਾਰੇ ਸੱਜਣ, ਇੱਕ ਕਰੋ ਬੇਨਤੀਆਂ, ਇੱਕ ਕਰੋ ਬੇਨਤੀਆਂ, ਸੁਣ ਯਾਰ ਹਮਾਰੇ ਸੱਜਣ। ਯਾਰੜੇ ਦਾ ਸੱਜਣ ਚੰਗਾ, ਯਾਰੜੇ ਦਾ।
ਪ੍ਰਧਾਨ ਜੀ, ਜੋ ਅੱਜ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਧਾਰਮਿਕ ਸਮਾਗਮ ਕਰਵਾਏ ਗਏ ਆ, ਸੋ ਇਹ ਕਿਹੜੇ ਦਿਨ ਤੋਂ ਪ੍ਰਭਾਤ ਫੇਰੀਆਂ ਸ਼ੁਰੂ ਕੀਤੀਆਂ ਸੀ ਤੇ ਕਿਸ ਦਿਨ ਸਮਾਪਤੀ ਹੋਈ ਜੀ?
ਤੀਹ ਤਰੀਕ ਤੋਂ ਪ੍ਰਭਾਤ ਫੇਰੀਆਂ ਸ਼ੁਰੂ ਹੋਈਆਂ ਜੀ ਤੇ ਤਿੰਨ ਤਰੀਕ ਤੱਕ ਪ੍ਰਭਾਤ ਫੇਰੀਆਂ ਚੱਲੀਆਂ ਹਨ ਤੇ ਚਾਰ ਤਰੀਕ ਤੋਂ ਸ੍ਰੀ ਅਖੰਡ ਜਾਪ ਆਰੰਭ ਹੋਏ। ਅੱਜ ਛੇ ਤਰੀਕ ਭੋਗ ਪਏ, ਦੀਵਾਨ ਸਜੇ। ਸਜੇ ਦੀਵਾਨਾਂ ਦੇ ਵਿੱਚ ਇਲਾਹੀ ਬਾਣੀ ਜੀ ਦੇ ਕੀਰਤਨ, ਗੁਰਮਤਿ ਵਿਚਾਰਾਂ, ਬੱਚਿਆਂ ਵੱਲੋਂ ਸ਼ਬਦ ਪੇਸ਼ ਕੀਤੇ ਗਏ। ਸੁਖਚੈਨ ਸਾਹਿਬ ਗੁਰਦੁਆਰਾ ਸਾਹਿਬ ਤੋਂ ਸ਼੍ਰੋਮਣੀ ਕਮੇਟੀ ਤੋਂ ਇਹ ਕੀਰਤਨੀ ਜਥਾ ਜਥੇ ਆਇਆ ਸੀ ਤੇ ਉਹਨਾਂ ਨੇ ਇਲਾਹੀ ਬਾਣੀ ਦਾ ਕੀਰਤਨ ਕੀਤਾ ਤੇ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ ਦੇ ਨਾਲ ਜੋ ਸ਼ਬਦ ਬਾਣੀ ਪੜ੍ਹੀ ਗਈ ਆ, ਉਹਨਾਂ ਦੇ ਨਾਲ ਜੋੜਿਆ ਗਿਆ ਹੈ। ਤੇ ਸਾਰੀ ਸੰਗਤ ਦਾ ਧੰਨਵਾਦ ਹੈ ਜੋ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਸ ਪੁਰਬ ਤੇ ਪਹੁੰਚੀਆਂ ਹਨ। ਸਭ ਸੰਗਤਾਂ ਦਾ ਪ੍ਰਬੰਧਕ ਵੀਰਾਂ ਵੱਲੋਂ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।